ਤੁਸੀਂ ਸੋਚਦੇ ਹੋਵੋਗੇ ਵੀ ਆਹ ਕੀ ਕਰੀ ਬੈਠਾ ਇਹ। ਅਸਲ 'ਚ ਗੱਲ ਇਹ ਹੈ ਵੀ ਮੁੰਡਾ ਆ ਰਿਹਾ ਅੱਜ 9 ਸਾਲਾਂ ਬਾਅਦ ਬਾਹਰੋਂ। ਉਹ ਮੈਂ ਉਹਨੂੰ ਚੈੱਕ ਕਰਨਾ ਹੈ ਵੀ ਉਹ ਕੀ ਉਹਦੇ ਲੱਛਣ ਹੈ ਤੇ ਕੀ ਬਣੂਗਾ ਇੱਥੇ ਆ ਕੇ ਉਹ। ਜੇ ਤਾਂ ਚੱਕ ਲਈ ਉਹਨੇ ਸ਼ਰਾਬ, ਫਿਰ ਤਾਂ ਪੱਕਾ ਬਾਹਰ ਵੀ ਸ਼ਰਾਬ ਪੀਂਦਾ ਹੋਊ, ਇੱਥੇ ਵੀ ਸ਼ਰਾਬੀ ਬਣੂ। ਜੇ ਚੱਕ ਲਈ ਉਹਨੇ ਮਾਲਾ, ਫਿਰ ਸਾਧਾਂ ਦੇ ਡੇਰੇ ਤੇ ਜਾਂਦਾ ਹੋਊਗਾ, ਇਹੋ ਜਿਹੇ ਕੰਮ ਇੱਥੇ ਵੀ ਕਰੂਗਾ। ਜੇ ਚੱਕ ਲਏ ਉਹਨੇ ਆਹ ਪੈਸੇ, ਫਿਰ ਤਾਂ ਵਪਾਰੀ ਬਣੂਗਾ ਪੱਕਾ। ਜੇ ਚੱਕ ਲਿਆ ਉਹਨੇ ਪਿਸਤੌਲ, ਫਿਰ ਤਾਂ ਉਹ ਗੈਂਗਸਟਰ ਬਣੂਗਾ, ਗੁੰਡਾਗਰਦੀ ਕਰੂਗਾ, ਇਹੋ ਜਿਹੇ ਲੱਛਣ ਕਰੂ। ਚਲੋ, ਆ ਲੈਣ ਦੇ ਉਹਨੂੰ, ਵੇਖਦੇ ਆਂ ਕੀ ਕਰਦਾ। ਲੈ, ਆ ਗਿਆ ਲੱਗਦਾ ਹੈ। ਲੈ, ਮੈਂ ਲੁਕਦਾ ਤੇ ਵੇਖਦਾ ਕੀ ਲੱਛਣ ਕਰਦਾ।
ਕਿੱਧਰ ਗਏ? ਆ ਕੀ ਪਿਆ ਹੈਂ? ਗੱਲ ਬਣ ਗਈ ਅੱਜ ਤਾਂ। ਠੀਕ ਆ, ਠੀਕ ਆ।
ਹੈਂ? ਦਾਰੂ ਵੀ ਪੀ ਗਿਆ, ਮਾਲਾ ਵੀ ਲੈ ਗਿਆ, ਨੋਟ ਵੀ ਲੈ ਗਿਆ, ਪਿਸਤੌਲ ਵੀ ਲੈ ਗਿਆ। ਉਹ ਤੇਰੇ ਦੀ, ਇਹ ਤਾਂ ਮੰਤਰੀ ਬਣੂਗਾ, ਮੰਤਰੀ।